ਉਹਦਾ 24 ਤਰੀਕ, 24 ਮਾਰਚ ਨੂੰ ਜਨਮ ਦਿਨ ਸੀ। ਅਸੀਂ ਜੋਮੈਟੋ ਐਪ ਤੋਂ ਇੱਕ ਕੇਕ ਖਰੀਦਿਆ ਸੀ ਜੀ। ਉਹ ਕੇਕ ਖਰੀਦ ਕੇ ਰਾਤ ਨੂੰ ਅਸੀਂ ਕੱਟਿਆ ਜੀ।
ਕੇਕ ਕਿਹੜੇ ਇਲਾਕੇ ਤੋਂ ਖਰੀਦਿਆ ਜੀ?
ਉਹ ਜੀ ਕੇਕ ਕਾਨਾ ਬੇਕਰੀ ਸੀ, ਜਦ ਕਿ ਪਟਿਆਲੇ ਸ਼ਹਿਰ ਦੇ ਵਿੱਚ ਕੇਕ ਕਾਨਾ ਬੇਕਰੀ ਕੋਈ ਵੀ ਨਹੀਂ ਹੈਗੀ।
ਠੀਕ ਹੈ ਜੀ।
ਉਹ ਜੋਮੈਟੋ ਨੇ ਉਹਨੂੰ ਮਾਨਤਾ ਦਿੱਤੀ ਹੋਈ ਸੀ ਤੇ ਜਦੋਂ ਪੁੱਛਗਿੱਛ ਹੋਈ, ਅਸੀਂ ਕੰਪਲੇਂਟ ਕੀਤੀ ਪੁਲਿਸ ਕੋਲ ਤੇ ਕੇਕ ਕਾਨਾ ਦੀ ਬੇਕਰੀ ਪਟਿਆਲੇ ਸ਼ਹਿਰ 'ਚ ਕੋਈ ਨਹੀਂ ਮਿਲੀ ਜੀ। ਪੁਲਿਸ ਨੇ ਵੀ 2-3 ਦਿਨ ਨੱਠ ਭੱਜ ਕੀਤੀ, ਅਸੀਂ ਵੀ ਬਹੁਤ ਨੱਠ ਭੱਜ ਕੀਤੀ ਜੀ। ਸਾਨੂੰ ਉਸ ਬੇਕਰੀ ਦਾ ਨਾਂ ਕਿਤੇ ਨਹੀਂ ਮਿਲਿਆ ਜੀ। ਫਿਰ ਅਸੀਂ 30 ਤਰੀਕ ਨੂੰ ਥੱਕ ਹਾਰ ਕੇ ਬਹਿ ਗਏ। ਅਸੀਂ 30 ਤਰੀਕ ਨੂੰ ਇੱਕ ਹੋਰ ਕੇਕ ਬੁੱਕ ਕਰਾਤਾ ਜੀ, ਉਸੇ ਕੇਕ ਕਾਨਾ ਦੀ ਬੇਕਰੀ ਦੇ ਨਾਂ ਤੇ।
ਠੀਕ ਹੈ।
ਕੇਕ ਕਾਨਾ ਬੇਕਰੀ ਦਾ ਡਿਲੀਵਰ ਜਿਹੜਾ ਜੋਮੈਟੋ ਦਾ ਗੁਲਾਬ ਸਿੰਘ, ਉਹ ਸਾਡੇ ਘਰ ਆ ਗਿਆ ਜੀ ਕੇਕ ਦੇਣੇ। ਚਲੋ ਅਸੀਂ ਉਸ ਨੂੰ ਬੁਲਾਇਆ ਵੀ ਆ ਜਾ ਅੰਦਰ, ਆ ਕੇ ਆਪਣੀ ਪੇਮੈਂਟ ਲੈ ਲੈ, ਬੈਠ। ਉਹ ਮਾਲਕ ਨੇ ਨਾ ਜੀ, ਗੁਰਪ੍ਰੀਤ ਨੇ ਪੂਰਾ ਸਿਖਾਇਆ ਹੋਇਆ ਸੀ ਵੀ ਆਪਾਂ ਦੋ ਨੰਬਰ 'ਚ ਕੰਮ ਕਰਦੇ ਆ, ਵੀ ਜੇ ਕੋਈ ਇਦਾਂ ਦੀ ਗੱਲਬਾਤ ਵਾਰਦਾਤ ਹੁੰਦੀ ਆ ਤਾਂ ਤੂੰ ਕੇਕ ਸਿੱਟ ਕੇ ਭੱਜ ਜਾਣਾ। ਉਹ ਬਿਨਾਂ ਪੇਮੈਂਟ ਲਈ ਕੇਕ ਰੱਖ ਕੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਸਾਡੇ ਘਰ ਰਿਪੋਰਟਰ ਵੀ ਬੈਠੇ ਸੀ, ਅਸੀਂ ਵੀ ਸੀ ਕਈ ਬੰਦੇ। ਅਸੀਂ ਉਸ ਨੂੰ ਪਕੜ ਕੇ ਬਿਠਾ ਲਿਆ ਵੀ ਤੂੰ ਸਾਨੂੰ ਇਹ ਦੱਸ, ਪੇਮੈਂਟ ਵੀ ਆਪਣੀ ਲੈ ਲਾ। ਪੇਮੈਂਟ ਵੀ ਪੂਰੀ ਦਿੱਤੀ ਉਹਨੂੰ ਤੇ ਉਹਨੂੰ ਕਿਹਾ ਵੀ ਸਾਨੂੰ ਸਿਰਫ ਬੇਕਰੀ ਦਾ ਨਾਮ ਦੱਸ ਦੇ, ਕਿੱਥੋਂ ਲੈ ਕੇ ਆਇਆ। ਤੇ ਉਹ ਦੱਸ ਨਹੀਂ ਸੀ ਰਿਹਾ ਜੀ, ਕਹਿੰਦਾ ਮੈਂ ਬੱਸ ਸਟੈਂਡ ਤੋਂ ਲਿਆਇਆ, ਮੈਂ ਉੱਥੋਂ ਲਿਆਇਆ। ਚਲੋ ਅਸੀਂ ਫਿਰ ਪੁਲਿਸ ਸਟੇਸ਼ਨ ਦੀ ਮਦਦ ਲਈ, ਪਵਿੱਤਰ ਸਿੰਘ ਸਰ ਨੂੰ ਬੁਲਾਇਆ, ਉਹਦੇ ਨਾਲ ਗਿਆ ਤੇ ਉਹਨੇ ਦੱਸਿਆ ਵੀ ਇਹ ਨਿਊ ਬੇਕਰੀ ਤੋਂ ਹੀ ਲੈ ਕੇ ਆਇਆ।
ਠੀਕ।
ਜਦ ਕਿ ਜੋਮੈਟੋ ਨੇ ਵੀ ਕਿਹਾ ਵੀ ਅਸੀਂ ਨਿਊ ਬੇਕਰੀ ਤੋਂ ਹੀ ਖਰੀਦੇ ਸੀ ਤੇ ਐਪ ਜ਼ਰੂਰ ਅਸੀਂ ਲਾਇਸੈਂਸ ਦਿੱਤਾ ਹੋਇਆ ਕੇਕ ਕਾਨਾ ਨੂੰ।
ਇਹ ਤੁਹਾਨੂੰ ਕਿੱਦਾਂ ਪਤਾ ਲੱਗਿਆ ਜੀ ਕਿ ਕੇਕ ਨਾਲ ਹੀ ਬੇਟੀ ਦਾ ਐਦਾਂ ਹੋਇਆ?
ਇਹ ਕੇਕ ਜਿਸ ਦਿਨ ਕੇਕ ਕੱਟ ਕੇ ਜੀ ਅਸੀਂ ਖਾਧਾ ਜੀ ਰਾਤ ਨੂੰ, ਅਸੀਂ ਬਾਹਰੋਂ ਕੋਈ ਚੀਜ਼ ਨਹੀਂ ਮੰਗਾਈ ਹੋਰ, ਸਿਰਫ ਘਰ ਦਾ ਸਾਦਾ ਖਾਣਾ ਹੀ ਖਾਧਾ।
ਨਹੀਂ, ਬਾਕੀ ਹੋਰ ਕਿਸੇ ਨੇ ਕੇਕ ਨਹੀਂ ਖਾਇਆ ਜੀ?
ਖਾਇਆ ਜੀ, ਸਾਰਿਆਂ ਨੇ ਖਾਇਆ। ਸਾਰਿਆਂ ਦੇ ਇਸ ਤਰ੍ਹਾਂ ਸੀ ਜਿਸ ਤਰ੍ਹਾਂ ਮੈਂ ਸੀ, ਮੇਰੇ ਵੀ ਅੱਖਾਂ ਦੇ ਵਿੱਚ ਐਦਾਂ ਨੀਂਦ ਇੰਨੀ ਆਈ ਹੋਈ ਸੀ ਵੀ ਅੱਖਾਂ ਖੋਲ੍ਹ ਰਿਹਾ ਸੀ, ਜ਼ਬਰਦਸਤੀ ਬੰਦ ਹੋ ਰਹੀਆਂ ਸੀ, ਝੂਟੇ ਆ ਰਹੇ ਸੀ। ਸਾਡੇ ਦੋਨੋਂ ਤਿੰਨ ਮੈਂਬਰ ਜਿਹੜੇ ਬੜੇ ਸੀ, ਤਿੰਨਾਂ ਨੂੰ ਹੋ ਰਿਹਾ ਸੀ ਜੀ, ਤੇ ਛੋਟੀਆਂ ਬੱਚੀਆਂ ਨੂੰ ਉਲਟੀਆਂ ਲੱਗ ਗਈਆਂ। ਜਿਹੜੀ ਮਾਨਵੀ ਸੀ, ਉਹਨੇ ਦੋ ਉਲਟੀਆਂ ਕੀਤੀਆਂ, ਉਹਦੇ ਮੂੰਹ ਚੋਂ ਝੱਗ ਜਿਹੀ ਨਿਕਲੀ। ਬਸ ਉਹਦੇ ਨਾਲ ਇਹ ਸੀ ਵੀ ਇਹਦਾ ਹੁਣ ਨਿਕਲ ਗਿਆ, ਹੁਣ ਠੀਕ ਹੋ ਗਈ, ਵੈਸੇ ਹੀ ਨਾਰਮਲੀ ਉਲਟੀ ਆਈ ਆ। ਤੇ ਛੋਟੀ ਬੇਟੀ ਨੇ ਤਾਂ ਜਿੰਨੀਆਂ ਉਲਟੀਆਂ ਕੀਤੀਆਂ, ਉਹਦੀ ਕੇਕ ਸਾਰਾ ਨਿਕਲ ਗਿਆ ਜੀ।
ਉਹਦਾ ਫਿਰ ਵੀ ਉਹ ਅਗਲੇ 2 ਦਿਨ ਲੱਗੇ ਉਸ ਨੂੰ, ਡਾਕਟਰ ਕੋਲ ਅਸੀਂ ਲੈ ਕੇ ਗਏ, ਉਹ ਵੀ ਮੇਰੇ ਆਂਢੀ ਗੁਆਂਢੀ। ਮੈਂ ਤਾਂ ਉਸ ਕੁੜੀ ਦੇ ਮਾਨਵੀ ਦੇ ਵਿੱਚ ਉਲਝਿਆ ਹੋਇਆ ਸੀ, ਪੋਸਟਮਾਰਟਮ ਕਰਾਉਣ ਗਿਆ ਹੋਇਆ ਸੀ ਤੇ ਉਹਨੂੰ ਫਿਰ ਉਹਨਾਂ ਗੁਆਂਢੀਆਂ ਨੇ ਇੱਕ ਬੱਚਿਆਂ ਵਾਲੇ ਡਾਕਟਰ ਕੋਲ ਪਹੁੰਚਾਇਆ।
ਨਹੀਂ, ਉਹ ਕੁੜੀ ਨੇ ਕੇਕ ਖਾਣ ਤੋਂ ਬਾਅਦ ਕਿੰਨੀ ਦੇਰ ਬਾਅਦ ਉਹਨਾਂ ਦੀ ਡੈਥ ਹੋ ਗਈ ਸੀਗੀ?
ਉਹ 3 ਕੁ ਘੰਟੇ ਬਾਅਦ ਹੀ ਜੀ, 3 ਘੰਟੇ ਬਾਅਦ ਉਲਟੀਆਂ ਲੱਗੀਆਂ।
ਤੁਸੀਂ ਹਸਪੀਟਲ ਲੈ ਗਏ ਸੀਗੇ ਉਹਨਾਂ ਨੂੰ?
ਨਹੀਂ, ਉਹ ਹਸਪੀਟਲ ਲਿਜਾਣ ਦਾ ਮੌਕਾ ਨਹੀਂ ਮਿਲਿਆ ਜੀ, ਸੁੱਤੀ ਰਹਿ ਗਈ ਜੀ ਉਹ। ਸਵੇਰੇ ਉੱਠ ਕੇ ਜਦੋਂ ਦੇਖਿਆ।
ਤੇ ਫਿਰ ਪੁਲਿਸ ਨੇ ਕੀ ਕਾਰਵਾਈ ਕੀਤੀ ਹੈ?
ਪੁਲਿਸ ਨੇ ਦੇਖੋ ਜੀ, FIR ਪਹਿਲਾਂ ਤਾਂ ਬਗੈਰ ਨਾਂ ਤੋਂ ਕੀਤੀ, ਫਿਰ ਬਾਈ ਨੇਮ ਕੀਤੀ ਚਾਰ ਬੰਦਿਆਂ ਤੇ, ਤੇ ਜੋਮੈਟੋ ਨੂੰ ਛੱਡ ਦਿੱਤਾ ਜੀ। ਜੋਮੈਟੋ ਵਾਲੇ ਬੰਦੇ ਆਏ ਹੋਏ ਸੀ ਉੱਥੇ, ਨਾ ਉਹ ਜਿਹੜਾ ਬੰਦਾ ਦੇ ਕੇ ਗਿਆ, ਨਾ ਉਹ ਸਾਨੂੰ ਲੱਭਿਆ ਜੀ। ਉਹ ਤਾਂ ਆਨਲਾਈਨ ਚੜ੍ਹਾ ਕੇ ਹੀ ਬੰਦੇ ਨੂੰ ਡਿਲੀਵਰ ਕਰਦੇ ਆ ਵੀ ਤੇਰੇ ਇਹ ਏਰੀਏ 'ਚ ਤੈਂ ਜਾਣਾ, ਇਸ ਏਰੀਏ 'ਚ ਤੈਂ ਜਾਣਾ। ਉਹ ਸਾਨੂੰ ਹਾਲੇ ਤੱਕ ਕੋਈ ਇਨਫੋਰਮੇਸ਼ਨ ਨਹੀਂ, ਮਾਲਕ ਫਰਾਰ ਆ। ਤੇ ਉਹ
ਤੇ ਤੁਸੀਂ ਅੱਜ ਖਰੜ ਆਏ ਹੋ?
ਹਾਂਜੀ।
ਖਰੜ ਕਿਹਦੇ ਕਹਿਣੇ ਤੋਂ ਆਏ ਹੋ ਇੱਥੇ ਤੁਸੀਂ?
ਅਸੀਂ ਇਹ ਦੇਖੋ ਜੀ, ਆਪਣੀ ਮਰਜ਼ੀ ਨਾਲ ਆਏ ਹਾਂ। ਸਾਨੂੰ ਅਸੀਂ ਖਰੜ ਨਾਲ ਸਰ ਟੈਸਟ ਵਾਸਤੇ ਕੇਕ ਲੈ ਕੇ ਆਏ ਹਾਂ ਜੀ।
ਕੀ ਕੀ ਕਰਨਾ ਹੈ ਜੀ ਖਰੜ?
ਸਾਨੂੰ ਨਾ ਪ੍ਰਸ਼ਾਸਨ ਤੇ ਵਿਸ਼ਵਾਸ ਨਹੀਂ ਹੈਗਾ ਜੀ।
ਕੀ ਕਹਿਣ, ਪ੍ਰਸ਼ਾਸਨ ਤੋਂ ਕੀ ਮੰਗ ਹੈ ਹੁਣ ਤੁਹਾਡੀ?
ਮੰਗ ਸਾਡੀ ਇਹੀ ਹੈ ਵੀ ਜੀ ਦੇਖੋ, ਕਿ ਜਿਹੜੇ ਗੁਨਾਹਗਾਰ ਆ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ। ਸਾਡੀ ਬੱਚੀ ਦਾ ਸਾਨੂੰ ਨਿਆਂ ਮਿਲਣਾ ਚਾਹੀਦਾ, ਜਾਂ ਸਾਡੀ ਬੱਚੀ ਸਾਨੂੰ ਮਿਲਣੀ ਨਹੀਂ ਮੁੜ ਕੇ ਜੀ।
ਤੁਸੀਂ ਹਜੇ ਲੈਬੋਰਟਰੀ 'ਚ ਗਏ ਨਹੀਂ ਜੀ?
ਨਹੀਂ, ਹਾਲੇ ਨਹੀਂ ਗਏ।